ਬਿਲਕੁਲ ਮੈਂ ਤੁਹਾਨੂੰ ਦੱਸਿਆ ਕਿ NIA ਦੀ ਇਨਵੈਸਟੀਗੇਸ਼ਨ ਤੇ ਨਾਰਕੋਟਿਕਸ ਬੋਰਡ ਐਕਟਿਵਲੀ ਤੁਹਾਨੂੰ ਪਤਾ ਹੈ ਕਿ ਨਾਰਕੋਟਿਕਸ ਬੋਰਡ ਨੇ ਰੀਜਨਲ ਸੈਂਟਰ ਆਪਣਾ ਇੱਥੇ ਖੋਲ੍ਹਿਆ ਤੇ ਉਹ ਜਲਦੀ ਫੈਸਿਲੀਟੇਟ ਕਰਵਾ ਕੇ ਆ ਜਿਹੜੇ ਪਿੱਛੇ ਐਕਸ਼ਨ ਵੀ ਹੋਏ ਆ ਉਹ NIA ਦੀ ਇਨਵੈਸਟੀਗੇਸ਼ਨ ਨਾਲ ਹੋਏ ਆ ਜਿਹੜੇ ਜਿਹੜੇ ਜਿੰਨਾ ਮਰਜ਼ੀ ਵਰਗਾ ਕਦਮ ਹੋਵੇ ਦੇਖੋ ਇਹ ਸਾਡੇ ਬੱਚਿਆਂ ਦੇ ਉਵੇਂ ਖਰਾਬ ਕਰ ਰਹਾ ਕੱਲ ਤੁਹਾਡਾ ਵੀ ਬੱਚਾ ਹੋ ਸਕਦਾ ਮੈਂ ਜਦੋਂ ਕੈਂਪੇਨਿੰਗ ਲਈ ਗਿਆ ਦੋਵੇਂ ਜਗ੍ਹਾ ਤੇ ਆਪਣੇ ਪਿੰਡਾਂ 'ਚ ਤੇ ਸ਼ਹਿਰਾਂ 'ਚ ਆਹ ਕਈ ਕਲੋਨੀ 'ਚ ਜਾ ਕੇ ਸਾਡੀਆਂ ਭੈਣਾਂ ਦੀਆਂ ਅਥਰੂ ਦੇਖੋ ਜਾ ਕੇ ਕੀ ਕੀ ਇਫੈਕਟ ਹੋਇਆ ਮੈਂ ਅੱਜ ਆਪਣੀ ਪਿੱਛੇ ਕਲੋਨੀ ਜਿੱਥੇ ਗਿਆ ਸੀ ਨਿਸ਼ਾਰਾ ਪਿੰਡ ਚ ਵੀ ਦੇਖ ਲਓ ਇੱਥੇ ਨਾਂ ਤਾਂ ਉਹਦਾ ਹੈਗਾ ਠੱਕਾ ਕੋਲਣੀ ਮੈਂ ਅਵੋਇਡ ਕਰ ਰਿਆ ਸੀ ਲੈਣ ਲਈ ਪਰ ਇੱਕ ਵਾਰੀ ਜਾ ਕੇ ਦੇਖਿਓ ਸੀਵਰੇਜ ਦੀ ਤੇ ਪਾਣੀ ਦੀ ਤਾਂ ਲੱਗ ਸਮੱਸਿਆ ਆ ਲੇਕਿਨ ਕਮਸ ਕਮ ਚਾਰ ਘਰ ਜਿਵੇਂ ਮੈਨੂੰ ਭੈਣਾ ਰੋਣ ਲੱਪੀਆਂ ਡਰੱਗਸ ਦੇ ਉੱਤੇ ਤੇ ਇਹ ਬਿਲਕੁਲ ਮੈਂ ਵਾਦਾ ਕਰਦਾ ਆ ਕਿ ਇਹ ਜਿਹੜੀ ਆਪਾਂ ਜੰਗਲ ਡਰੱਗਸ ਤੇ ਛੱਡੀ ਆ ਇਹ ਬਿਲਕੁਲ ਐਕਸ਼ਨ ਹੋਊਗਾ ਔਰ ਇਹ ਵੀ ਤੁਹਾਨੂੰ ਪਤਾ ਆ ਕਿ મોદી ਸਾਹਿਬ ਇਹੋ ਜੀਆਂ ਚੀਜ਼ਾਂ ਤੇ ਨਹੀਂ ਬਖਸ਼ਦੇ ਸੰਧੂ ਸਾਹਿਬ ਇੰਨਾ ਦੇ ਤੇ ਐਮਐਲਏ ਸੰਧੂ ਸਾਹਿਬ ਜਿਹੜੀ ਨਾਮ ਲੈ ਰਹੇ ਆ ਦੋਸਤਾਂ ਦੇ ਨਾਮ ਲੈ ਰਹੇ ਕਿ ਦੋਸਤੋਂ ਤੋਂ ਸਿੱਧੇ ਲੋਲ ਉਹ ਜਿਹੜਾ ਪ੍ਰੈਜ਼ੈਂਟ ਅੱਥੇ ਪੋਸਟਡ ਤੁਹਾਨੂੰ ਉਹਦੇ ਬਾਰੇ ਪਤਾ ਆ ਸਾਹਮਣੇ ਹੀ ਲੈ ਨੇ ਉਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਹੋਏਗੀ ਔਰ ਕਾਨੂੰਨ ਹੈਗੇ ਨੇ ਔਰ ਕਾਨੂੰਨ ਦੇ ਧਾਰੇ ਚ ਰਹਿ ਕੇ ਮੈਂ ਐਮਪੀ ਬਣਿਆ ਤੇ ਮੈਂ ਸਟਰਨਲੀ ਉਹਦੇ ਪੁਸ਼ ਕਰਾਂਗਾ ਤੇ ਮੈਨੂੰ ਯਕੀਨ ਆ ਕਿ ਮੋਦੀ ਸਾਹਿਬ ਵੀ ਕਰਦੇ ਸਾਰੇ ਕੋਈ ਮਾਮਲਾ ਸਾਰੇ ਸੁਭ ਮੇਲੇ ਦੇ ਵਿੱਚ ਟ੍ਰੈਕ ਬੜੀ ਵਿਕਰੀ ਹੈ ਪਰ ਲੋਕ ਕਹਿਣਾ ਚਾਹੁੰਦੇ ਆ ਪੁਲਿਸ ਨੂੰ ਪੁਲਿਸ ਨੂੰ ਕਹਾਂ ਦੀ ਬਾਬ ਜਦੋਂ ਕੋਈ ਪੁਲਿਸ ਨੂੰ ਕਹਿਆ ਜਾਂਦਾ ਕਿਉਂਕਿ ਉਹ ਤੇ ਗੈਂਗਸਟਰ ਜਾਂ ਸਾਰੇ ਹੀ ਬਰਮਾਸ ਹੁੰਦੇ ਨੇ ਉਹ ਲੋਕੀ ਡਰਦੇ ਉਹਨਾਂ ਨੂੰ ਕਹਿੰਦੇ ਨਹੀਂ ਬੋਲ ਸਾਰੇ ਕਹਿੰਦੇ ਸਾਨੂੰ ਕੋਈ ਤੁਹਾਡੇ ਵੱਲੋਂ ਕੋਈ ਇਹੋ ਜਿਹਾ ਸਿਚੁਏਸ਼ਨ ਹੋਵੇ ਕਿ ਜਿਹੜਾ ਇੱਕ ਬੋਕਸ ਲਗਾਇਆ ਜਾਏ ਬਿਨਾਂ ਨਾਮ ਤੋਂ ਦੀ ਉਥੇ ਉਹ ਆਪਣੇ ਬਾਹਰ ਤੋਂ ਦੀ ਕਈ ਰਿਪੋਰਟਾਂ ਮਤਾਸਨਾ ਕਿ ਜਿੱਥੇ ਲੋਕ ਸੜੀਆਂ ਸੜਕਾਂ ਲਖੋ ਕਰ ਰਡ ਦੂਜੇ ਕੀ ਆ ਤੁਸੀਂ ਕੰਮ ਕਰੋਗੇ ਬਿਲਕੁਲ ਕਰਾਂਗੇ ਤੁਸੀਂ ਸ਼ੇਅਰ ਕਰੋ ਤੇ ਮੈਂ ਤੁਹਾਨੂੰ ਤਦੈ ਹੀ ਕਿਹਾ ਕਿ ਬਹੁਤ ਹੋ ਗਿਆ ਸੈਂਟਰਲ ਏਜੰਸੀਜ਼ ਬਾਕੀ ਦੇਖੋ ਆਈਪੀਐਸ ਅਫਸਰ ਜਦੋਂ ਵੀ ਚਾਰਜ ਲੈਂਦਾ ਉਹ ਇੱਕ ਕਮਿਟਮੈਂਟ ਦਿੰਦਾ ਆ ਅਗਰ ਉਹ ਕਮਿਟਮੈਂਟ ਪੂਰੀ ਨਹੀਂ ਹੋ ਰਹੀ ਤੇ ਸੈਂਟਰ ਲੀਡਰਸ਼ਿਪ ਇਹਦੇ ਚ ਤਕੜੀ ਕਾਰਵਾਈ ਕਰੂਗੀ ਤੇ ਮੈਂ ਦੇਖੋ ਹਾਂ ਬਾਰ ਬਾਰ ਲੋਕ ਆਪਣਾ ਕਹਿੰਦੇ ਜੀ ਅਸੀਂ ਤਾਂ ਬੜੇ ਜੁੜੇ ਹੋਏ ਆ ਅਸੀਂ ਬੜੇ ਜੁੜੇ ਪਰ ਕੀਤਾ ਕੀ ਪਿਛਲੇ 7 ਸਾਲ ਦੇ ਐਮਪੀ ਨੇ ਕੀ ਕੀਤਾ ਦੇਖੋ ਮੈਂ ਉਹਦੇ ਵੱਲ ਮੈਂ ਇਹ ਨਹੀਂ ਕਹਣਾ ਮੈਂ ਤੁਹਾਨੂੰ ਮੁੱਦੇ ਤੇ ਗੱਲ ਕੀਤੀ ਆ ਪਿਛਲੇ ਜੋ ਹੋਇਆ ਉਹਦਾ ਜਵਾਬ ਜਿਹੜੇ ਬੈਠੇ ਨੇ ਉਹਨਾਂ ਨੂੰ ਪੁੱਛੋ ਮੈਂ ਤਾਂ ਗਾਂ ਦੀ ਗੱਲ ਕਰਦਾ ਆਂ ਔਰ ਮੈਂ ਤੁਹਾਨੂੰ ਉਹਦੇ ਵਿੱਚ ਕਲੀਅਰਲੀ ਦੱਸਿਆ ਆ ਔਰ ਇਹ ਵੀ ਮੈਂ ਦੱਸਿਆ ਰੀਹੈਬਿਲਿਟੇਸ਼ਨ ਦਾ ਵੀ ਤੁਸੀਂ ਸਿਰਫ ਇੱਕ ਚੀਜ਼ ਆ ਪੁੱਛਿਆ ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦਾ ਵੀ ਦੱਸਿਆ ਕਿ ਦੋ ਦਵਾਈਆਂ ਜਿਹੜੀਆਂ ਅਮਰੀਕਾ 'ਚ ਸਕਸੈਸਫੁਲ ਹੋਈਆਂ ਨੇ ਥੋੜੀ ਰਿਸਰਚ ਕਰੋ ਇੱਕ ਟੀਕਾ ਇੱਕ ਨੈਜ਼ਲ ਡ੍ਰੌਪਸ ਜਦ ਜਿਹੜੀ 2014 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਆਈ ਉਹ ਤੋਂ ਰਾਹੁਲ ਗਾਂਧੀ ਹੁਣੀ ਪੰਜਾਬ ਆਏ ਤੇ ਉਹਨਾਂ ਨੇ ਕਹਿਤਾ ਜੀ ਈਨੇ ਪਰਸੈਂਟ ਪੰਜਾਬ ਦੇ ਨੌਜਵਾਨ ਐਡਿਕਟਡ ਨੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਚੋਣ ਦਾ ਪ੍ਰਚਾਰ ਕੀਤਾ 2017 ਉਹਨਾਂ ਨੇ ਵੀ ਨਸ਼ੇ ਦਾ ਪੂਰਾ ਗਿਆ ਕਿ ਨਸ਼ਾ ਪੰਜਾਬ ਦੇ ਵਿੱਚ ਇਨਾ ਨਸ਼ਾ ਇਨਾ ਨਸ਼ਾ ਹੁਣ ਤੁਸੀਂ ਇਹ ਗੱਲ ਉਠਾ ਰਹੇ ਹੋ ਪਰ ਇਹਦਾ ਸੋਲਿਡ ਹਾਲ ਨਹੀਂ ਕੋਈ ਕਿਉਂਕਿ ਇੱਕ ਦਸਰਾ ਦੁਬਾਰੋ ਆ ਰਿਹਾ ਤਾਰੋਬਾਰ ਨਸ਼ਾ ਉਥੇ ਬੀਐਸਐਫ ਹੈਲ ਸੈਂਟਰ ਦੀਆਂ ਏਜੰਸੀਆਂ ਉਥੇ ਐਕਟਿਵ ਨੇ ਇਹ ਜਿਹੜੀ ਸਿਆਸੀ ਪਾਰਟੀਆਂ ਇਲੈਕਸ਼ਨ ਜਿਹੜੇ ਵਾਅਦੇ ਕਰ ਜਾਂਦੀਆਂ ਬਟ ਨਸ਼ੇ ਦੀ ਸਮੱਸਿਆ ਉੱਥੇ ਦੀ ਹੁੰਦੀ ਹੈ ਜਿੱਦਾਂ ਮੇਰੇ ਦੋਸਤ ਨੇ ਕਿਹਾ ਕਿ ਕਲੀਆਂ ਦੇ ਵਿੱਚ ਨਸ਼ਾ ਵੇਖਦਾ ਮੈਂ ਮੈਂ ਤੁਹਾਨੂੰ ਦੇਖੋ ਮੈਂ ਕੰਕਰੀਟਲੀ ਵੀ ਗੱਲ ਕੀਤੀ ਮੈਂ ਰੀਹੈਬਿਲੀਟੇਸ਼ਨ ਦੀ ਵੀ ਗੱਲ ਕੀਤੀ ਮੈਂ ਤੁਹਾਨੂੰ ਸਟਾਰਟਅੱਪ ਦਾ ਵੀ ਦੱਸਿਆ ਮੈਂ ਤੁਹਾਨੂੰ ਇਹ ਵੀ ਤੁਸੀਂ ਇਹ ਮੈਨੂੰ ਕਹਿੰਦੇ ਕਿ ਲੋਕੀ ਵਾਅਦਾ ਕਰਕੇ ਭੱਜ ਜਾਂਦੇ ਨੇ ਮੈਂ ਤੇ ਤੁਹਾਨੂੰ ਦੱਸਿਆ ਕਿ ਦੇਖੋ ਉਹਨਾਂ ਨੇ ਅਮਰੀਕਾ 'ਚ ਆ ਤਿੰਨ ਬੋਡੀ ਨੇ ਜਿਹੜੇ ਇੱਥੇ ਅੰਮ੍ਰਿਤਸਰ ਆਏ ਸੀ ਵਾਦਾ ਕੀਤਾ ਉਹਨਾਂ ਨੇ ਸੈਟਅਪ ਕੀਤਾ ਤੁਸੀਂ ਦੇਖ ਲਓਗੇ ਪ੍ਰੈਸ ਤੋਂ ਹੁਣ ਆਜੂਗਾ ਹਾਂਜੀ ਤੇ ਇੱਕ ਮਿੰਟ ਇੱਕ ਮਿੰਟ ਯਾਦ ਮਨੂ ਕਿ ਵਾਦੇ ਦੇਂਦੇ ਆ ਜਾਂ ਨਹੀਂ ਕਰਦੇ ਹਨਾ ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਦੀ ਵੀ ਗਾਂਹ ਗੱਲ ਕੀਤੀ ਆ ਜਿਹੜੀ ਕਾਰਵਾਈ ਕਰਨੀ ਆ ਤੁਸੀਂ ਕਹਾ ਦੇਖੋ ਜੀ ਆ ਵਾਦੇ ਕਰਕੇ ਆ ਵਾਦੇ ਕਰਕੇ ਐਦ ਕਾ ਤਦ ਹੀ ਮੈਂ ਤੁਹਾਨੂੰ ਕਹਿ ਰਿਹਾ ਇਹ ਪਾਰਲੀਮੈਂਟ ਦੀ ਇਲੈਕਸ਼ਨ ਆ ਮੋਦੀ ਸਾਹਿਬ ਦੀ ਅਪਰੋਚ ਤੁਹਾਨੂੰ ਪਤਾ ਆ ਔਰ ਡੱਟ ਕੇ ਕਮ ਸਿਕਾਵੇਂ ਮੈਸੇਜ ਤੇ ਪਹੁੰਚਾਓ ਮੈਂ ਤਾਂ ਜੋ ਅਮਰੀਕਾ ਜਿਹਾ ਵਾਦਾ ਕੀਤਾ ਸੀ ਉਹ ਇੰਪਲੀਮੈਂਟ ਕੀਤਾ ਹੈ ਡਿਲੀਵਰੀ ਦੀ ਰੈਪਿਊਟੇਸ਼ਨ ਤੇ ਤੁਹਾਡੀ ਗੱਲ ਬਿਲਕੁਲ ਸਹੀ ਆ ਦੇਖੋ ਲੇਕਿਨ ਸਫਰ ਕੌਣ ਕਰ ਰਿਹਾ ਅੰਮ੍ਰਿਤਸਰ ਦੇ ਲੋਕ ਕਰ ਰਹੇ ਨਾ ਤੇ ਮੈਂ ਤਦੇ ਹੀ ਆ ਮੁੱਦਾ ਚੁੱਕਿਆ ਆ ਮੈਂ ਇਹ ਨਹੀਂ ਕਹਿ ਰਿਹਾ ਕਿ ਆ ਆ ਆ ਮੈਂ ਤੁਹਾਨੂੰ ਕੰਕਰੀਟਲੀ ਕਿਹਾ ਕੌਣ-ਕੌਣ ਐਕਸ਼ਨ ਲਊਗਾ ਇਹਦੇ 'ਚ ਦੇਖੋ ਇਹਨਾਂ ਨੇ ਕਿਹਾ ਕਿ ਸ਼ੇਅਰ ਕਰਨਗੇ ਮੈਂ ਵੀ ਤੁਹਾਨੂੰ ਕਹਿੰਦਾ ਚਲੋ ਤੁਸੀਂ ਕਨਫਿਡੈਂਸ਼ੀਅਲੀ ਸ਼ੇਅਰ ਕਰੋ ਐਨਆਈਏ ਨਾਲ ਕਰ ਲਓ ਇੱਥੇ ਨਾਰਕੋਟਿਕਸ ਬੋਰਡ ਆਪਣਾ ਦਫਤਰ ਖੋਲ ਰਿਹਾ ਉਹਨਾਂ ਨਾਲ ਕਰ ਲਓ ਮੇਰੇ ਥਰੂ ਕਰ ਲਓ ਆਪਾਂ ਜਿੰਨੀ ਕਵਰ ਰੱਖ ਸਕਦੇ ਆ ਉਹਦੇ ਤੇ ਰੱਖਾਂਗੇ ਲੇਕਿਨ ਹੁਣ ਟਾਈਮ ਆ ਗਿਆ ਮੇਰੇ ਲਈ ਨਹੀਂ ਇਹ ਆਪਣੇ ਭਰਾਵਾਂ ਪੈਣਾ ਲਈ ਸਾਨੂੰ ਐਕਸ਼ਨ ਲੈਣਾ ਪੈਣਾ ਤੇ ਜਿਹੜੇ-ਜਿਹੜੇ ਵੀ ਵਿੱਚ ਮਿਲੇ ਹੋਏ ਆ ਦੇਖੋ ਇਨਵੈਸਟੀਗੇਸ਼ਨ ਸੈਂਟਰਲ ਏਜੰਸੀ ਕਰਨੀ ਆ ਔਰ ਇਹ ਕਹ ਜਿਹੜਾ ਤੁਸੀਂ ਬਾਰਡਰ ਦਾ ਕਿਹਾ ਦੇਖੋ ਟੈਕਨੋਲੋਜੀ ਬਹੁਤ ਵਧ ਰਹੀ ਆ ਤਨੇ ਮੈਂ ਬਾਰ ਬਾਰ ਕਹਿੰਨਾ ਕਿ ਟੈਕਨੋਲੋਜੀ ਦਾ ਯੂਜ਼ ਕਰਨਾ ਚਾਹੀਦਾ ਫੇਰ ਕਹਿੰਦੇ ਸੰਧੂ ਸਾਹਿਬ ਤਾਂ ਵਹੀ ਗੱਲ ਕਰਦੇ ਆ ਇਹ ਜਿਹੜੇ ਡਰੋਨ ਆਉਂਦੇ ਨੇ ਇਹਨਾਂ ਦੀ ਸ਼ੂਟਡਾਊਨ ਦੀ ਵੀ ਟੈਕਨੋਲੋਜੀ ਆ ਗਈ ਆ ਤੁਹਾਨੂੰ ਪਤਾ ਅਸੀਂ ਆਨ ਡਰੋਨਸ ਲੈ ਰਹੇ ਆ ਕਿੱਥੇ ਖੜੇ ਹੋ ਕੇ ਕਿੱਥੇ ਆਹ ਜਿਹੜਾ ਐਕਸ਼ਨ ਹੁਣ ਹੋਇਆ ਬਾਰਡਰ ਤੇ ਇਹ ਨੈਸ਼ਨਲ ਏਜੰਸੀਜ਼ ਨੇ ਕੀਤਾ ਹੈ ਤੇ ਇਸ ਕਰਕੇ ਉਹ ਵੀ ਕਰਾਂਗੇ ਬਿਲਕੁਲ ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਹਾਂ ਜੀ ਸਿੰਧੂ ਸਾਹਿਬ ਹਾਂ ਜੀ ਮਹਾਰਾਜ ਦੱਸੋ BJP ਹੈਜ਼ ਬੀਨ ਕਲੇਮਿੰਗ ਐਂਡ ਦੇ ਵੀ ਐਕਚੁਅਲੀ ਹਾਈਲਾਈਟਿੰਗ ਦੈਟ ਦੇ ਹੈਵ ਕੰਪਲੀਟ गिवन द ਕਾਟਕਤਾਕ ਪੋਰਟੋਰ ਵਿਚ ਵਾਸ ਮਚ ਇਨ ਡਿਮਾਂਡ ਦੇ ਆਲਸੋ ਹਾਈਲਾਈਟਿਡ देयर Funds they have given to the Punjab, they claim that they have scrapped the blacklist. So much so, so many uh, things BJP has been claiming uh, that they have given to Punjab and Punjab. Despite this, uh, why BJP has been facing uh, some protest, uh, some of the villages uh, during elections, particularly. And uh, yeah, yeah, we understand that. And uh, where actually BJP went wrong? Uh, where is the trust deficit? ਦੇਖੋ ਤੁਸੀਂ ਕੀ ਕਲੇਮਿੰਗ ਜਿਹੜੀਆਂ ਬਲੈਕਲਿਸਟਾਂ ਸੀਗੀਆਂ ਉਹਦਾ ਜਦ ਮੈਂ ਇਨਵੋਲਡ ਸੀਗਾ ਅਮਰੀਕਾ 'ਚ ਤੇ ਮੈਨੂੰ ਪਤਾ ਆ ਤੁਸੀਂ ਪਿਛਲੀ ਐਵਰੇਜ ਕੱਢ ਲਓ ਕਾਂਗਰਸ ਸਰਕਾਰ ਤੇ ਕਿੰਨੀਆਂ ਬਲੈਕਲਿਸਟਾਂ ਬਣੀਆਂ ਤੇ 2014 ਤੋਂ ਕਿਤਨਾ ਸਬਟ੍ਰੈਕਟ ਹੋਈਆਂ ਠੀਕ ਹੈ ਜੀ ਸੋ ਉਹ ਤਾਂ ਕਲੇਮ ਬਿਲਕੁਲ ਨਹੀਂ ਹੈਗਾ ਬਾਕੀ ਕਰਤਾਰਪੁਰ ਸਾਹਿਬ ਕਾਰਿਡੋਰ ਦਾ ਉਹ ਵੀ ਤੁਹਾਡੇ ਸਾਹਮਣੇ ਆ ਸਾਡੀ ਅਰਦਾਸ ਚ ਸੀਗਾ ਤੇ ਮੋਦੀ ਸਾਹਿਬ ਨੇ ਕੀ ਕੀਤਾ ਬਾਕੀ ਦੇਖੋ ਕ੍ਰੈਡਿਟ ਵਾਲੇ ਤਾਂ ਸਾਰੇ ਹੀ ਹੈਗੇ ਹਰ ਚੀਜ਼ ਚ ਹਰ ਕੋਈ ਕ੍ਰੈਡਿਟ ਉਹ ਚੰਗੀ ਗੱਲ ਆ ਚਲੋ ਚੀਜ਼ ਹੋਣੀ ਚਾਹੀਦੀ ਆ ਕ੍ਰੈਡਿਟ ਤੋਂ ਤੇ ਬਾਅਦ ਆਉਂਦਾ ਆ ਹਾਂਜੀ ਤੇ ਆਪਣੇ ਸਿੱਖ ਗੁਰੂਆਂ ਦਾ ਸਾਡੀ ਹਿਸਟਰੀ ਦਾ ਮੀਰ ਬਾਦ ਜੀ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਵੀਰਬਾਲ ਦੇ ਉਸ ਦਾ ਦੇਖੋ ਦੁਨੀਆ ਪਰਚ ਪਤਾ ਲੱਗਾ ਕਿ ਕਿ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾਈ ਫੋਰਫਰੰਟ ਚ ਸਾਡੀ ਸਟੋਰੀ ਸੀਗੀ ਜੀ ਉਹਦੇ ਬਾਅਦ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਵੀ ਹੋਰ ਤੁਸੀਂ ਮਾਮਲੇ ਲੈ ਲਓ ਆਪਣਾ ਗਤਕਾ ਨੈਸ਼ਨਲ ਗੇਮਸ ਦਿਖਾਇਆ ਗਿਆ ਪਤਾ ਲੱਗਾ ਨਾ ਲੋਕਾਂ ਨੇ ਦੇਖਿਆ ਸਾਰਿਆਂ ਨੇ ਲਾਈਵ ਟੈਲੀਵਿਜ਼ਨ 'ਚ ਆਪਣੇ ਬਨਾਰਨਦ ਦੇ ਯੂਨੀਵਰਸਿਟੀ 'ਚ ਨੈਸ਼ਨਲ ਇੰਸਟੀਚਿਊਟ ਆਫ ਇੰਡੀਅਨ ਸਿੱਖ ਸਟੱਡੀਜ਼ ਸੈਟਅਪ ਹੋਈ ਆਪਣੇ ਗੁਰਬਾਣੀ ਦੀ ਟ੍ਰਾਂਸਲੇਸ਼ਨ ਦੀ ਇਨੀਸ਼ੀਏਸ਼ਨ ਯੂਨਿਸਕੋ ਲੈਂਗੁਏਜਸ ਉਹ ਕੀਤੀ ਗਈ ਦੇਖੋ ਐਗਜ਼ੈਂਪਸ਼ਨ GST ਦੀ ਮੈਂ ਵੀ ਅਮਰੀਕਾ ਸੀਗਾ 150 ਐਂਟੀਕਵਿਟੀਆਂ ਜਿਹੜੀਆਂ ਆਈਆਂ ਜਿਹੜੀਆਂ ਸਿੱਖ ਕਲਚਰ ਨਾਲ ਰਿਲੇਟਡ ਸੀਗੀਆਂ ਜਿਹਦੇ ਚ ਗੁਰੂ ਹਰਗੋਬਿੰਦ ਸਾਹਿਬ ਦੀ ਰੈਲਿਕ ਵੀ ਸੀ ਜੋ ਮੈਂ ਮੈਂ 1 ਮਿੰਟ ਆ ਚੀਜ਼ਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਨਾ ਇਹ ਕਲੇਮ ਨਹੀਂ ਆ ਦੇਖੋ ਅਫਗਾਨਿਸਤਾਨ ਦੀ ਜਦੋਂ ਏਵੈਕੂਏਸ਼ਨ ਹੋਈ ਮੈਂ ਅਮਰੀਕਾ ਸੀਗਾ ਮੈਨੂੰ ਪਤਾ ਆ ਉੱਥੇ ਬੜੀ ਰਿਕੁਐਸਟ ਕੀਤੀ ਕਾਂਗਰੈਸਮੈਨ ਸੈਨੇਟਰਜ਼ ਨੂੰ ਕਿ ਇਹਨਾਂ ਨੂੰ ਏਵੈਕੂਏਟ ਕਰਵਾ ਦਿਓ ਮੈਨੂੰ ਦੱਸੋ ਕਿੰਨੇ ਸਿੱਖ ਏਵੈਕੂਏਟ ਹੋਏ ਸੀ ਉੱਥੇ ਲੈ ਕੇ ਕੌਣ ਆਇਆ ਸਾਡਾ ਯਾਰ ਲੈ ਕੇ ਆਇਆ ਨਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਹਚਾਇਆ ਨਾ ਸੋ ਇਹ ਕੀਤੀਆਂ ਗਈਆਂ ਨੇ ਹੁਣ ਜਿਹੜਾ ਤੁਹਾਡਾ ਦੂਸਰਾ ਸਵਾਲ ਹੈ ਉਹਦਾ ਦੇਖੋ ਉਹ ਤੇ ਸਿੰਪਲ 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 ਪੋਲਿਟਿਕਸ ਆ ਉਹ ਜਿਹੜੇ ਕਰਦੇ ਨੇ ਪੋਲਿਟਿਕਸ ਕਰਦੇ ਨੇ ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹੀ ਆ ਕਿ ਅੰਮ੍ਰਿਤਸਰ ਵਾਲਿਆਂ ਦਾ ਦਿਲ ਬਹੁਤ ਵੱਡਾ ਆ ਬਲੂ ਸਟਾਰ ਇੱਥੇ ਹੋਇਆ ਮੈਂ ਤਾਂ ਸੀਗਾ ਦਿੱਲੀ ਵੀ ਮੈਂ ਪੜਦਾ ਸੀ 84 ਦੇ ਰਾਈਟਸ ਮੈਂ ਵੀ ਦੇਖੇ ਫੇਰ ਵੀ ਅੰਮ੍ਰਿਤਸਰ ਨੇ ਕਾਂਗਰਸ ਦੇ ਐਮਪੀ ਜਤਾਏ ਕਾਂਗਰਸੀ ਸਰਕਾਰ ਬਣਾਈ ਤੇ ਜਦੋਂ ਦੂਜਿਆਂ ਦਾ ਚਾਨ ਦਾਦਾ ਤੇ ਉਦੋਂ ਮਿੱਟੀ ਸੁਟਣੀ ਸ਼ੁਰੂ ਕਰ ਦਿੰਦੇ ਆ ਥੋੜਾ ਜਾਤ ਸ਼ੀਸ਼ੇ 'ਚ ਆਪਣੀ ਮਾਤ ਵੀ ਦੇਖਣਾ ਚਾਹੀਦਾ ਸਾਰਿਆਂ ਨੂੰ ਡੋਨਟ ਫੀਲ ਦੇ ਇਜ਼ ਟ੍ਰਸਟ ਐਕਟ ਬੀਟਵੀਨ ਬੀਜਪੀ ਐਂਡ ਦੇਖੋ ਮੈਂ ਤਾਂ ਪਿੰਡਾਂ 'ਚ ਵੀ ਜਾਂਦਾ ਆ ਆਪਣੇ ਅਰਬਨ ਏਰੀਆਜ਼ ਵੀ ਜਾ ਰਿਹਾ ਡਵੈਲਪਮੈਂਟ ਦੇ ਮੁੱਦੇ ਦੀ ਗੱਲ ਕਰ ਰਹੇ ਆ ਫਾਰਮਰਸ ਦੀ ਵੀ ਗੱਲ ਕੀਤੀ ਆ ਹੁਣ ਫਾਰਮਰਸ ਦੇ ਵੀ ਇਸ਼ੂ ਚ ਅਗਰ ਲੈ ਲਓ ਮੈਂ ਆਈ ਐਮ ਸ਼ੋਰ ਕਿ ਕੋਈ ਨਾ ਕੋਈ ਸਵਾਲ ਪੁੱਛੂਗਾ ਚਲੋ ਉਦੋਂ ਆਪਾਂ ਜਵਾਬ ਦੇ ਦੇਵਾਂਗੇ ਲੇਕਿਨ ਕਿਸੇ ਵੀ ਏਰੀਆ ਚ ਮੇਰੀ ਫੋਕਸ ਹੈ ਇਨਕਮਾਂ ਵਧਣ ਫਾਰਮਰਸ ਦੀਆਂ ਇੰਡਸਟਰੀ ਦੀਆਂ ਇਥੋਂ ਦੀ ਟੂਰਿਜ਼ਮ ਦੀ ਕਨੈਕਟੀਵਿਟੀ ਦੀ ਵੀ ਮੈਂ ਕੰਕਰੀਟ ਗੱਲ ਕੀਤੀ ਆ ਮੈਂ ਹੋਈ ਰਿਕਵੈਸਟ ਕਰ ਰਿਹਾ ਉਹਦੇ ਤੇ ਐਡੀਸ਼ਨ ਕਰਵਾਓ ਮਿੱਟੀ ਸੁਟਣੀ ਤਾਂ ਬੜੀ ਸੌਖੀ ਆ ਕਿਥੇ ਤੇ ਸੁਟ ਸਕਦੇ ਆ ਸੁਨੀ ਸਰ ਤੁਸੀਂ ਐਸ ਜ਼ेड ਦੀ ਗੱਲ ਕੀਤੀ ਏ 90 ਸਾਲਾਂ ਤੋਂ ਲੋਕ ਜਿਹੜੇ ਵੀ ਪੋਲਿਟਿਸ਼ੀਅਨ ਕਹਿੰਦੇ ਜਰੂਰ ਨੇ ਐਸ ਜ਼ेड ਸਪੈਸ਼ਲ ਇਕਨੋਮਿਕ ਜ਼ੋਨ ਬਟ ਨੇਲੀਆਂ ਸਟੇਟਾਂ ਨੂੰ ਗੁਮਿਸ਼ਾਏ ਜਿਹੜੀਆਂ ਉਹਨਾਂ ਨੂੰ ਤੇ ਦੇ ਦਿੱਤਾ ਜਾਂਦਾ ਟੈਕਸ ਬੈਨੀਫਿਟ ਵੀ ਦਿੱਤੇ ਜਾਂਦੇ ਪਰ ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਨੂੰ ਹਮੇਸ਼ਾ ਹੀ ਇਗਨੋਰ ਕੀਤਾ ਜਾਂਦਾ ਇਹਦੇ ਨਾਲ ਹੀ ਇੱਕ ਨਾ ਸਵਾਲ ਹੈ ਬਾਰਡਰ ਤੁਹਾਨੂੰ ਲੱਗਦਾ ਕਿ ਅਡਾਰੀ ਵਾਗਾ ਬਾਰਡਰ ਖੁੱਲਣਾ ਚਾਹੀਦਾ ਦੋ ਸਕੈਨਰ ਲੱਗੇ ਬੜੇ ਸਾਲਾਂ ਤੋਂ ਉਹ ਚੱਲਦੇ ਨਹੀਂ ਤੇ ਕੀ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਬੇਰੋਜ਼ਗਾਰੀ ਵੀ ਖਤਮ ਹੋਏਗੀ ਕਿਉਂਕਿ ਲੋਕਾਂ ਨੂੰ ਜਦੋਂ ਰੋਜ਼ਗਾਰ ਮਿਲੇਗਾ ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨਸ਼ਾ ਵੀ ਖਤਮ ਹੋਏਗਾ ਦੇਖੋ ਕੱਲਾ ਨਸ਼ੇ ਦਾ ਤਾਂ ਮੈਂ ਤੁਹਾਨੂੰ ਕਈ ਆਲਟਰਨੇਟਿਵਸ ਦੱਸੇ ਨੇ ਹੈ ਆਪਣਾ ਸਟਾਰਟਅੱਪ ਵੀ ਦੱਸੇ ਹੋਰ ਵੀ ਹੁਣ ਆ ਜਿਹੜੀ ਗੱਲ ਹੈ ਤੁਹਾਨੂੰ ਪਤਾ ਪਿਛਲੀ ਵਾਰੀ ਮੈਂ ਕੰਕ੍ਰੀਟ ਤਿੰਨ ਪ੍ਰੋਪੋਜ਼ਲਸ ਆਪਣੇ ਵੱਲੋਂ ਪਾਈਆਂ ਹੋਰ ਵੀ ਦੱਸੋ ਬਿਲਕੁਲ ਐਡ ਕਰਾਂਗੇ ਪਹਿਲੀ ਇਥੋਂ ਦੀ ਕਾਰਗੋ ਫੈਸਿਲਿਟੀ ਇੱਕ ਵੀ ਕਾਰਗੋ ਫਲਾਈਟ ਨਹੀਂ ਹੈਗੀ ਇਥੋਂ ਕਿਸੇ ਨੇ ਮੁੱਦਾ ਕਿੰਨਾ ਚੁੱਕਿਆ ਆਪਾਂ ਐਗਰੀਕਲਚਰ ਦੀ ਵੀ ਗੱਲ ਕਰਦੇ ਮੈਂ ਉਹਦੇ ਜਿਆਦਾ ਡਿਟੇਲ ਨਹੀਂ ਜਾਣਾਂ ਵੈਜੀਟੇਬਲਸ ਫਰੂਟ ਜਿਹੜੇ ਇੱਥੇ ਰੋਲਦੇ ਨੇ ਉਹਨਾਂ ਨੂੰ ਅਸੀਂ ਐਕਸਪੋਰਟ ਕਰਵਾ ਕੇ ਪਹੁੰਚਾਈਏ ਆਹ ਕਾਰਗੋ ਫੈਸਿਲਿਟੀ ਸਾਡੇ ਇੰਡਸਟਰੀ ਵੀ ਯੂਜ਼ ਕਰ ਸਕਦੀ ਆ ਸਿਰਫ 20% ਯੂਜ਼ ਹੋ ਰਹੀ ਤੁਸੀਂ ਆਪ ਜਾ ਕੇ ਦੇਖੋ ਫੈਸਿਲਿਟੀ ਅਵੇਲੇਬਲ ਆ ਇੱਕ ਦੂਸਰਾ ਮੈਂ ਇਹ ਕਹਾਂ ਸੀਗਾ ਕਿ ਆ ਚੀਜ਼ਾਂ ਸਾਊਦੀ ਅਰੇਬੀਆ ਦੁਬਈ ਤੇ ਯੂਏਈ ਤੇ ਪੱਕਾ ਮੰਗ ਰਹੇ ਨੇ ਹੋਰ ਨਹੀਂ ਕਿਤੇ ਲੂਲੂ ਵਾਲਿਆਂ ਨੂੰ ਜਾ ਕੇ ਪੁੱਛ ਲਓ ਤੁਹਾਡੇ ਮੁਹਾਲੀ ਫੈਕਟਰੀ ਲਾਈ ਹੋਈ ਹੈ ਉਹਨਾਂ ਨੇ ਪੱਕਾ ਸਾਡੇ ਮੰਗ ਰਹੇ ਸਾਡੀਆਂ ਚੀਜ਼ਾਂ ਉੱਥੇ ਪਹੁੰਚੀਆਂ ਸਾਡੀਆਂ ਚੀਜ਼ਾਂ ਉੱਥੇ ਪਹੁੰਚੀਆਂ ਟ੍ਰਾਂਜ਼ਿਟ ਵਾਗਾ ਅਟਾਰੀ ਬਾਰਡਰ ਦਾ ਪੱਕਾ ਖਲੂਗਾ ਹਿੰਮਤ ਨਹੀਂ ਹੋੂ ਕਿਸੇ ਦੀ ਅਸੀਂ ਨਹੀਂ ਟ੍ਰੇਡ ਰੋਕਿਆ ਸੀਗਾ ਲੇਕਿਨ ਕਿਸੇ ਦੀ ਹਿੰਮਤ ਨਹੀਂ ਹੋਊ ਉੱਥੇ ਤੁਹਾਨੂੰ ਪਤਾ ਕੀ ਡਿਪੈਂਡੈਂਸੀ ਹੈਗੀ ਆ ਉਹ ਦੂਸਰਾ ਸਾਧਨ ਹੈ ਕਿ ਆਪਾਂ ਉਹ ਬਿਲਕੁਲ ਉਹਦੇ ਨਾਲ ਟ੍ਰਾਂਜ਼ਿਟ ਟ੍ਰੇਡ ਖੁੱਲ ਗਿਆ ਸਾਡੇ ਕੁੜੀਆਂ ਦੀ ਪ੍ਰੋਬਲਮ ਸਾਡੇ ਟ੍ਰੇਡਰਸ ਦੀ ਕਈ ਹੋਰ ਚੀਜ਼ਾਂ ਤੀਸਰਾ ਮੈਂ ਵੀ ਕਿਹਾ ਕਿ ਜਿਹੜਾ ਸਾਡਾ ਰੀਲ ਨਹੀਂ ਕਾ ਪੱਟੀ ਮੱਖੂ ਵਾਲਾ ਕਿੰਨੇ ਚਿਰ ਦਾ ਪਿਆ ਸੈਂਟਰ ਨੇ ਪੈਸੇ ਵੀ ਦਿੱਤੇ ਐਸ ਵੇਲੇ ਕਮ ਸੇ ਕਮ ਦੋ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਨੇ ਜਿਹੜੇ ਤਿਆਰ ਨੇ ਮਦਦ ਕਰਨ ਲਈ ਅਸ਼wini vaishnav ji ਨਾਮ ਹੀ ਮੈਂ ਗੱਲ ਕੀਤੀ ਉਹ ਕਹਿੰਦੇ ਬਿਲਕੁਲ ਅਸੀਂ ਅਸੀਂ ਤਿਆਰ ਆ ਉਹਨੂੰ ਅੱਗੇ ਕਰਨ ਲਈ 300 ਕਿਲੋਮੀਟਰ ਦਾ ਸਟਾਕ ਕਰਦਾ ਸਿੱਧਾ ਸਾਨੂੰ ਐਕसेस ਮਿਲਦੀ ਆ ਆਪਣੇ ਗੁਜਰਾਤ ਦੀ ਪੋਰਟ ਦੀ ਮੁੰਬਈ ਦੀ ਪੋਰਟ ਦੀ ਔਰ ਤਿੰਨੋਂ ਅਗਰ ਹੁਣ ਤਾਂ ਕੱਲ ਇੱਕ ਜਿਹੀ ਪ੍ਰੋਬਲਮ ਹੋਵੇ ਸਾਡੇ ਕੋਲ ਦੋ ਹੋਰ ਆਲਟਰਨੇਟਿਵ ਨੇ ਤੋਂ ਇਸ ਕਰਕੇ ਮੈਂ ਤੁਹਾਨੂੰ ਦੱਸਾਂ ਕਿ ਤਿੰਨੋਂ ਤਰੀਕੇ ਸਾਡੀ ਇੰਡਸਟਰੀ ਲਈ ਸਾਡੇ ਫਾਰਮਰਸ ਲਈ ਬਹੁਤ ਹੀ ਮਦਦਗਾਰ ਹੋਊਗਾ ਸਾਹਿਬ ਐਸੀ ਲਿਖ ਕੇ ਕੈਪਟਨ ਅਮਰਿੰਦਰ ਸਿੰਘ ਦੀ ਵਟਸਐਪ ਪਹੁੰਚ ਗਈ ਹੈ ਕੈਪਟਨ ਅਮਰਿੰਦਰ ਸਿੰਘ ਦੀ ਟੀਮ ਅਮਰਸਰ ਪਹੁੰਚ ਗਈ ਹੈ ਕੀ ਪਤਾ ਚਲਿਆ ਕਿ ਕੁਝ ਕਾਂਗਰਸੀ ਜਿਹੜੇ ਸ਼ਾਮਲ ਹੋ ਰਹੇ ਨੇ ਵੀ ਤੁਹਾਡੇ ਹੈਗਾ ਚਾਂਸਰ ਕੋਲ ਮੇਰਾ ਖਿਆਲ ਸੀ ਕੈਪਟਨ ਅਮਰਿੰਦਰ ਸਿੰਘ ਭਾਜਪਾ ਚ ਨੇ ਔਰ ਭਾਜਪਾ ਦੀ ਲੀਡਰਸ਼ਿਪ ਚ ਨੇ ਸੈਂਟਰਲ ਕਮੇਟੀ ਜੀ ਨੇ ਸਭ ਐਸੀ ਜਦ ਨੂੰ ਵੈਕੈਂਸ ਸਰ ਕਲੀਅਰ ਕਰਦੇ ਹੋ ਵੀ ਲਗ ਲੀਆਂ ਸਟੇਟਾਂ ਨੂੰ ਤਾਂ ਬਹੁਤ ਬੈਨੀਫਿਟ ਦਿੱਤੇ ਗਿਆ। ਕਿਆ ਸਰ ਤੁਸੀਂ ਇਹ ਟੇਕ ਅਪ ਕਰੋਗੇ ਇਸ਼ੂ ਸੈਟਰ ਗਵਰਨਮੈਂਟ ਦੇ ਨਾਲ? ਪੱਕਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਅਸੀਂ ਸਾਰਿਆਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਕੋ ਇੱਕ ਸਪੈਸ਼ਲ ਪੈਕੇਜ ਲਾ ਕੇ ਆਉਣਾ ਅੰਮ੍ਰਿਤਸਰ ਲਈ। ਮੈਂ ਵੀ ਤੁਹਾਨੂੰ ਦੱਸਿਆ ਸੀ ਕਿ 450 ਸਾਲ ਜਦੋਂ 2027 ਜੁੰਦੇ ਆ ਤੇ ਆਪਾਂ ਆਈਪੀਐਲ ਅੰਮ੍ਰਿਤਸਰ ਕਰਵਾਉਣਾ ਹੈ। ਤੋ ਇਹ ਪੈਕੇਜ ਸਭ ਕੁਝ ਪਾਵਾਂਗੇ ਅਸੀਂ ਬਿਲਕੁਲ ਦੇਖੋ ਅੰਮ੍ਰਿਤਸਰ ਬਾਰਡਰ ਸਟੇਟ ਆ ਅੰਮ੍ਰਿਤਸਰ ਗੁਰੂ ਨਗਰੀ ਆ ਇਸ ਲਈ ਜੈੱਟਸ ਨਾਲ ਦੇ ਪੈਕੇਜ ਆਪਣੇ ਅਯੋਧਿਆ ਤੇ ਵਾਰਾਨਸੀਲੀ ਹੋਏ ਉਤਨਾ ਨਾ ਬੋਰਡ ਇੱਥੇ ਵੀ ਬਣੇ ਤੇ ਇਥੋਂ ਦੀ ਸਕਸੈਸ ਕਰਵਾਈ ਮੈਨੂੰ ਪਾਜੀ ਜਾਣਾ ਪੈਣਾ ਮੈਂ ਮੋਨਿਕਾ ਤੋਂ ਵੀ ਬਿਆਨ ਦਿੱਤਾ ਗਿਆ ਸੀ ਹਾਲਾਂਕਿ ਉਹ ਜਿਹੜੀ ਵਿਪੱਖਸ਼ ਹੈਗਾ ਉਹਨਾਂ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਪਰ ਉਹਨਾਂ ਵੱਲੋਂ ਕਿਆ ਗਿਆ ਭਾਜੀ ਇਸ ਤਰ੍ਹਾਂ ਦੀ ਗੱਲ ਹੈ ਕਿ ਮੈਂ ਦੋ ਕੰਕਰੀਟ ਗੱਲਾਂ ਉੱਥੇ ਕਹੀਆਂ ਸੀ ਮੈਂ ਕਿਹਾ ਸੀ ਇੱਕ ਡਰਗਸ से हेल्प ਕਰੋ ਜਿਹੜੇ ਵੀ ਜਿੱਥੇ ਤੁਹਾਡੀ ਪ੍ਰੀਚਿੰਗ ਹੁੰਦੀ ਆ ਜਿੱਥੇ ਤੁਸੀਂ ਗੱਲ ਕਰਦੇ ਹੋ ਲੋਕਾਂ ਨੂੰ ਡਰਗਸ ਤੋਂ ਵੀਨਵੇ ਕਰੋ ਤੇ ਦੂਸਰਾ ਬੱਚਿਆਂ ਨੂੰ ਖਾਸ ਤੌਰ ਤੇ ਪੈਣਾ ਨੂੰ ਵਿਦਿਆਵਲ ਲਗਾਓ ਮੈਂ ਉਹ ਟੱਚ ਨਹੀਂ ਕੀਤਾ ਐਸਪ੍ਰੈਸ ਕੌਂਸਲਜ ਪਹਿਲਾਂ ਕਿਹਾ ਹੋਇਆ ਮੈਂ ਫੇਰ ਤੁਹਾਨੂੰ ਕਹਿਣਾ ਕਿ ਜਿਨ੍ਹਾਂ ਚਰ ਆਪਾਂ ਆਪਣੀ এডਿਕੇਸ਼ਨ এডਿਕੇਸ਼ਨ ਅਸੀਂ ਡਿਗਰੀ ਨਹੀਂ ਸਕਿੱਲ ਓਰੀਐਂਟਿਡ ਜੋ ਬਾਕੀ ਭਾਰਤ ਚ ਹੋ ਰਹੀ ਆ ਉਹਨਾਂ ਚ ਸਾਡੇ ਯੂਚ ਉਹ ਟੈਲੈਂਟ ਨਹੀਂ ਆਊਗਾ ਸੋ ਇਹ ਗੱਲ ਕਹੀ ਸੀ ਤੁਸੀਂ ਬਾਕੀ ਦੀ ਰਿਕਾਰਡਿੰਗ ਦੇਖ ਲਿਓ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਹੰਤ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜੋਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਮਾ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜ਼ਵ ਰੇਡਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ ਕੇਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੈਡਿੰਗ 40 ਰੁਪਏ ਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤਾ ਜਾ ਰਹੀ ਹੈ ਬ੍ਰਾਈਡਲ ਨੂੰ ਸਿਰਫ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇੱਥੇ ਅਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ ਹੈਅਰ ਸਪਾ ਮੈਟ੍ਰਿਕਸ ਲਾਰੀਅਨ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇੱਥੋਂ ਗਲੋਬਲ हेयर कलर ਫੈਸ਼ਨ ਸ਼ੇਪਸ ਸਟਿਕਸ ਰੂਟ ਟੱਚ-ਅਪ ਫਰੋਸਟਿੰਗ 3D ਸ਼ੇਡ हेयर पॉਲਿਸ਼ਿੰਗ ਦੀ ਸਹੂਲਤ ਲੈ ਸਕਦੇ ਹੋ ਤੁਸੀਂ ਇੱਥੇ ਮੈਨੀਕਿਊਰ ਪੈਡੀਕਿਊਰ ਵੀ ਕਰਵਾ ਸਕਦੇ ਹੋ ਤੁਸੀਂ ਇੱਥੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ ਹੋ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ ਸਮੇਕਓਵਰ ਸਟੂਡੀਓ ਸਪਾ ਐਂਡ ਸਲੂਮ ਅਕੈਡਮੀ ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼